ਵਾਹਿਗੁਰੂ, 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 ਵਾਹਿਗੁਰੂ। SHABAD HAZARE ਪਾਤਸ਼ਾਹੀ ਦਸਵੀਂ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਪਾਤਸ਼ਾਹੀ ਦਸਵੀਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਰੇ ਸਦਨ ਸਭੇ ਕਰ ਸਮਝੋ, ਮਨ ਹੀ ਮਨ ਮਹਿ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੰਜਣ, ਨੇਮ ਕੇ ਨਖਣ ਵਡਾਓ। ਗਿਆਨ ਗੁਰ ਆਤਮ ਉਪਦੇਸਹੁ ਨਾਮ ਵਿਭੂਤ ਲਗਾਓ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਬਾਹਿਬੋ, ਹੈਬੋ ਤ੍ਰਿਗਣ ਅਤੀਤ। ਕਾਮ ਕ੍ਰੋਧ ਅਹੰਕਾਰ ਲੋਭ ਹਠ ਮੋਹ ਨਾ ਮਨ ਸਿਉ ਲਿਆਵੈ। ਤਬ ਹੀ ਆਤਮ ਤਤ ਕੋ ਦਰਸੈ, ਪਰਮ ਪੁਰਖ ਕਹਿ ਪਾਵੈ। ਰਾਮਕਲੀ ਪਾਤਸ਼ਾਹੀ ਦਸਵੀਂ। ਰੇ ਮਨ ਇਹ ਬਿਧ ਜੋਗ ਕਮਾਉ, ਸ੍ਰਿੰਗੀ ਸਾਚ ਅਕਪਟ ਕੰਠਲਾ ਧਿਆਨ ਵਿਭੂਤ ਚੜਾਉ। ਰਹਾਉ। ਤਾਤੀ ਗਹੋ ਆਤਮ ਬਸ, ਕਰਹੀ ਭਿਛਾ ਨਾਮ ਅੰਧਾਰ। ਬਾਜੇ ਪਰਮ ਤਾਰ ਤਤ ਹਰ ਕੋ ਉਪਜੇ ਰਾਗ ਰੰਸਾਰ। ਉਗਟੇ ਤਾਨ ਤਰੰਗ ਰੰਗ, ਅਤ ਗਿਆਨ ਗੀਤ ਬੰਦਾਨ। ਚੱਕ ਚੱਕ ਰਹੇ ਦੇਵ ਦਾਨਵ ਮੁਨੀ, ਛਕ ਛਕ ਬਿਓਮ ਬਿਵਾਨ। ਆਤਮ ਉਪਦੇਸ ਭੇਸ ਸੰਜਮ ਕੋ ਜਾਪ, ਸੁ ਅਜਪਾ ਜਾਪੈ। ਸਦ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬਹੂ ਵਿਆਪੈ। ਰਾਮਕਲੀ ਪਾਤਸ਼ਾਹੀ ਦਸਵੀਂ। ਪ੍ਰਾਨੀ ਭਰਮ ਪੁਰਖ ਪਬ ਲਾਗੋ, ਸੋਵਤ ਕਹਾ ਮੋਹ ਨਿੰਦਰਾ, ਮੈਂ ਕਬਹੂ ਸੂਚਿਤ ਹਵੈ ਜਾਗੋ। ਰਹਾਉ। ਔਰਨ ਕਹਾ ਉਪਦੇਸਤ ਹੈ, ਪਸੂ ਤੋਹਿ ਪ੍ਰਬੋਧ ਨ ਲਾਗੋ। ਸਿੰਚਤ ਕਹਾ ਪਰੇ ਬਿਖੀਅਨ, ਕਹਿ ਕਬਹੂ ਬਿਖੇ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚਿਨਹੁ, ਧਰਮ ਕਰਮ ਅਨੁਰਾਗੋ। ਸਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਤੇ ਦੂਖ ਪਾਪ ਨਹੀਂ ਭੇਟੈ, ਕਾਲ ਚਾਲ ਤੇ ਤਾਗੋ। ਜੋ ਸੁਖ ਚਾਹੋ ਸਦਾ ਸਭਨ ਕੋ, ਤੋ ਹਰਿ ਕੇ ਰਸ ਭਾਗੋ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਭ ਜੂ ਤੋ ਕਹਿ ਲਾਜ ਹਮਾਰੀ, ਨੀਲਕੰਠ ਨਰਹਰ ਨਰਾਇਣ, ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ, ਪਾਵਨ ਪਉਨ ਆਹਾਰੀ। ਮਾਧਵ ਮਹਾ ਜੋਤ ਮਦ ਮਰਦਨ, ਮਾਨ ਮੁਕੰਦ ਮੁਰਾਰੀ। ਨਿਰਬਿਕਾਰ ਨਿਰਜਰ ਨਿਰੰਦਾ, ਬਿਨ ਨਿਰਬਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈ ਦਰਸੀ, ਕੁਕਰੀਤ ਪਰਨਾਸਕਾਰੀ। ਧਨਰਪਨਾਰੀ ਤ੍ਰੇਮਾਨ ਧਰਾਤਰ, ਅਨਬਿਕਾਰ ਅਸਧਾਰੀ। ਹੋ ਮਤ ਮੰਦ ਚਰਨ ਸਰਨਾਗਤ, ਕਰ ਗਹਿ ਲੇਹੁ ਉਬਾਰੀ। ਰਾਗ ਕਲਿਆਣ ਪਾਤਸ਼ਾਹੀ ਦਸਵੀਂ। ਬਿਨ ਕਰਤਾਰ ਨਾ ਕੀਰਤਨ ਮਾਨੋ, ਆਦਿ ਅਜੋਨ ਅਜੇ ਅਬਿਨਾਸੀ, ਤਹ ਪਰਮੇਸ਼ਰ ਜਾਨੋ। ਰਹਾਉ। ਕਿਆ ਭਇਓ ਜੋ ਆਣ ਜਗਤ ਮੈਂ, ਦਸਕ ਅਸੁਰ ਹਰ ਘਾਏ। ਅਦਰਿਕ ਪ੍ਰੰਚਨ ਦਿਖਾਈ ਸਭਨ ਕਹਿ, ਆਪਹਿ ਬ੍ਰਹਮ ਕਹਾਏ। ਭੰਜਨ ਗੜਨ ਸਮਰੱਥ ਸਦਾ, ਪ੍ਰਭ ਸੋ ਕਿਮ ਜਾਤ ਗਿਨਾਇਓ। ਤਾਕੇ ਸਰਬ ਕਾਲ ਤੇ ਅਸ ਕੋ, ਘਾਈ ਬਚਾਈ ਨ ਆਇਓ। ਕੈਸੇ ਤੋਹ ਤਾਰੀਐ ਸੁਨ, ਜੜ ਆਪ ਡੁਬਿਓ ਭਵ ਸਾਗਰ। ਛੁਟਿਓ ਕਾਲ ਫਾਸ ਤੇ ਤਬ ਹੀ, ਗਇਓ ਸਰਨ ਜਗਤਾਗਰ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ, ਉਡਲ ਨਾਗ ਨਿਵਾਸਾ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਮਾਈਆ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਤਿਲੰਗ ਕਾਫੀ ਪਾਤਸ਼ਾਹੀ ਦਸਵੀਂ। ਕੇਵਲ ਕਾਲਵੀ ਕਰਤਾਰ, ਆਦਿ ਅੰਤ ਅਨੰਤ ਮੂਰਤ, ਗੜਨ ਭਜਨ ਹਾਰ। ਰਹਾਉ। ਨਿਰੰਦ ਉਸਤਕ ਜਉਨ ਕੇ ਸਮ, ਸਤਰ ਮਿੱਤਰ ਨ ਕੋਈ। ਕੌਣ ਘਾਟ ਪਰੀ ਤਿਸੈ ਪਥ ਸਾਰਥੀ ਰਥ ਹੋਈ। ਤਾਤ ਮਾਤ ਨਾ ਜਾਤ ਜਾ ਕਰ ਪੁੱਤਰ ਪੌਤਰ ਮੁਕੰਦ। ਕਉਣ ਕਾਜ ਕਹਾਈਂਗੇ ਤੇ ਆਣ ਦੇਵਿਕ ਆਨੰਦ। ਦੇਵ ਦੈਂਤ ਦਿਸਾ ਵਿਸਾ ਜਿਹ ਕੀਨ ਸਰਬ ਪਸਾਰ। ਕਉਣ ਉਪਮਾ ਤੋਨ ਕੋ ਮੁਖ ਲੇਤ ਨਾਮ ਮੁਰਾਰ। ਰਾਗ ਬਿਲਾਵਲ ਪਾਤਸ਼ਾਹੀ 10ਵੀਂ। ਸੋ ਕਿਮ ਮਾਨਸ ਰੂਪ ਕਹਾਏ, ਸਿੱਧ ਸਮਾਧ ਸਾਧ ਕਰ ਹਾਰੇ। ਕਿਉਹੂੰ ਨ ਦੇਖਣ ਪਾਏ। ਰਹਾਉ। ਨਾਰਦ ਬਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ। ਵੇਦ ਪੁਰਾਨ ਹਾਰ ਹਠ ਛਾਡਿਓ ਤਦਪ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤਹ ਨੇਤ ਕਹਾਏ। ਮੁਛਮ ਤੇ ਮੁਛਮ ਕਰ ਚੀਨੈ ਬ੍ਰਿਧਨ ਬ੍ਰਿਧ ਬਤਾਏ। ਭੂਮ ਅਕਾਸ ਪਤਾਲ ਸਭੇ ਸਜ ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ ਜੋ ਹਰ ਸਰਨ ਧਿਆਏ। ਰਾਗ ਦੇਵਾਂਗਧਾਰੀ ਪਾਤਸ਼ਾਹੀ 10ਵੀਂ। ਇਕ ਬਿਨ ਦੂਸਰ ਸੋ ਨਾ ਚਿਨਾਰ। ਭੰਜਨ ਗੜਨ ਸਮਰਥ ਸਦਾ ਪ੍ਰਭ ਜਾਣਤ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਅਤ ਹਿਤ ਚਿਤ ਕਰ ਬਹੁ ਬਿਧ ਸਿਲਾ ਪੁਜਾਈ। ਪ੍ਰਾਨ ਥਕਿਓ ਪਾਹਨ ਕਹਿ ਪਰਸਤ ਕਛੁ ਕਿਰ ਸਿਧ ਨ ਆਈ। ਅਛਤ ਧੂਪ ਦੀਪ ਅਰਪਤ ਹੈ ਪਾਹਨ ਕਛੁ ਨ ਖੋਏ। ਤਾ ਮੈਂ ਕਹਾ ਸਿੱਧ ਹੈ ਰੇ ਜੜ ਤੋਹੀ ਕਛੁ ਬਰ ਦਹਿ। ਜੋ ਜੀ ਹੋਤ ਤੋ ਦੇਤ ਕਛ ਤੂੰ ਕਰ ਮਨ ਬਚ ਕਰਮ ਵਿਚਾਰ। ਕੇਵਲ ਏਕ ਸਰਨ ਸੁਆਮੀ ਬਿਨ ਯੋ ਨਹੀਂ ਕਥੈ ਉਧਾਰ। ਰਾਗ ਦੇਵਗੰਧਾਰੀ ਪਾਤਸ਼ਾਹੀ 10ਵੀਂ। ਬਿਨ ਹਰ ਨਾਮ ਨਾ ਬਾਚਨ ਪੈਹਿ। ਚੌਦਹਿ ਲੋਕ ਜਾਹੇ ਬਸ ਕੀਨੇ ਤਾਂ ਤੇ ਕਹਾਂ ਪਲਹਿ। ਰਹਾਉ। ਰਾਮ ਰਹੀਮ ਉਬਾਰ ਨ ਸਕਹਿ ਜਾ ਕਰ ਨਾਮ ਰਟੇ ਹੈ। ਬ੍ਰਹਮਾ ਬਿਸ਼ਨ ਰੁਦਰ ਸੂਰਜ ਸਸੀ ਤੇ ਬਸ ਕਾਲ ਸਭੇ ਹੈ। ਵੇਦ ਪੁਰਾਨ ਕੁਰਾਨ ਸਭੇ ਮਤ ਜਾ ਕਰ ਨੇਤ ਕਹੇ ਹੈ। ਇੰਦਰ ਫਨਿੰਦ ਮੁਨਿੰਦ ਕਲਪ ਬਹੁ ਧਿਆਵਤ ਧਿਆਨ ਨ ਐਹੈ। ਜਾ ਕਰ ਰੂਪ ਰੰਗ ਨਹੀਂ ਜਾਨੀਅਤ ਸੋ ਕਿਮ ਸਿਆਮ ਕਹੇ ਹੈ। ਛੁਟਹੁ ਕਾਲ ਜਾਲ ਤੇ ਤਬ ਹੀ ਤਾਹੀ ਚਰਨ ਲਪਟੇ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।